ਪਾਸ ਪ੍ਰਭਾਤੀ ਮਹੱਲਾ ਪੰਜਵਾਂ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਤ ਪਿਤਾ ਭਾਈ ਸੁਤ ਬਨਿਤਾ, ਚੂਗਹਿ ਚੋਗ ਆਨੰਦ ਸਿਉ ਜੁਗਤਾ। ਉਰਝ ਪਰਿਓ ਮਨ ਮੀਠ ਬੁਹਾਰਾ, ਗੁਣ ਗਾਹਕ ਮੇਰੇ ਪ੍ਰਾਨ ਆਧਾਰਾ। ਏਕ ਹਮਾਰਾ ਅੰਤਰਜਾਮੀ, ਧਰ ਏਕਾ ਮੈਂ ਟਿਕ ਏਕਸ ਕੀ। ਸਿਰ ਸਾਹਾ ਵੱਡ ਪੁਰਖ ਸੁਆਮੀ। ਰਹਾਉ। ਛਲ ਨਾਗਨ ਸਿਓ ਮੇਰੀ ਟੂਟਨ ਹੋਈ, ਗੁਰ ਕਹਿਆ ਇਹ ਝੂਠੀ ਧੋਹੀ। ਮੁਖ ਮੀਠੀ ਖਾਈ ਕਉ ਰਾਏ, ਅੰਮ੍ਰਿਤ ਨਾਮ ਮਨ ਰਹਿਆ ਅਘਾਏ। ਲੋਭ ਮੋਹ ਸਿਓ ਗਈ ਵਿਖੋਟ, ਗੁਰ ਕਿਰਪਾਲ ਮੋਹਿ ਕੀਨੀ ਛੋਟ। ਇਹ ਠਗਵਾਰੀ ਬਹੁਤ ਘਰ ਗਾਲੇ, ਹਮ ਗੁਰ ਰਾਖ ਲਿਏ ਕਿਰਪਾਲੇ। ਕਾਮ ਕ੍ਰੋਧ ਸਿਓ ਠਾਟ ਨਾ ਬਨਿਆ, ਇਹ ਠਾਠ ਨਹੀਂ ਕਹਿਣਾ, ਠਾਟ ਨਾ ਬਨਿਆ। ਗੁਰ ਉਪਦੇਸ਼ ਮੋਹਿ ਕਾਨੀ ਸੁਨਿਆ, ਜਹ ਦੇਖਾਉ ਤਹ ਮਹਾ ਚੰਡਾਲ। ਰਾਖ ਲਿਏ ਆਪਣੇ ਗੁਰ ਗੋਪਾਲ। ਦਾਸ ਨਾਰੀ ਮੈਂ ਕਰੀ ਦੁਹਾਗਨ, ਗੁਰ ਕਹਿਆ ਇਹ ਰਸਹਿ ਬਿਖਾਗਨ। ਇਨ ਸੰਬੰਧੀ ਰਸਾਤਲ ਜਾਏ, ਹਮ ਗੁਰ ਰਾਖੇ ਹਰ ਲਿਵ ਲਾਏ। ਅਹੰਗ ਮੇਵ ਸਿਓ ਮਸਲਤ ਛੋਡੀ, ਗੁਰ ਕਹਿਆ ਇਹੋ ਮੂਰਖ ਹੋਡੀ। ਇਹੋ ਨੀ ਘਰ ਘਰ ਕਹੀ ਨਾ ਪਾਏ। ਇਹੋ ਨੀ ਘਰ ਬੋਲਣਾ ਹੈ, ਨੀ ਦੇ ਵਿੱਚ ਡੈਸ਼ ਦੇ ਕੇ। ਇਹੋ ਨੀ ਘਰ ਘਰ ਕਹੀ ਨਾ ਪਾਏ। ਹਮ ਗੁਰ ਰਾਖ ਲਿਏ, ਹਮ ਗੁਰ ਰਾਖ ਲਿਏ ਲਿਵ ਲਾਏ। ਇਨ ਲੋਗਨ ਸਿਓ ਹਮ ਭਏ ਬੈਰਾਈ, ਏਕ ਗ੍ਰਹਿ ਮਹਿ ਦੋਇ ਨਾ ਖਟਾਈ। ਆਏ ਪ੍ਰਭ ਪਹਿ ਅੰਚਰ ਲਾਗ, ਕਰਹੁ ਤਪਾਵਸ ਪ੍ਰਭ ਸਰਬਾਗ। ਪ੍ਰਭ ਹਸ ਬੋਲੇ ਕੀਏ ਨਿਆਏ, ਸਗਲ ਦੂਤ ਮੇਰੀ ਸੇਵਾ ਲਾਏ। ਤੂੰ ਠਾਕੁਰ ਇਹੋ ਗ੍ਰਿਹੁ ਸਭ ਤੇਰਾ, ਕਹੋ ਨਾਨਕ ਗੁਰ ਕੀਆ ਨਿਬੇਰਾ।
ਪ੍ਰਭਾਤੀ ਮਹੱਲਾ ਪੰਜਵਾ। ਮਨ ਮਹਿ ਕ੍ਰੋਧ ਮਹਾ ਅਹੰਕਾਰਾ, ਪੂਜਾ ਕਰਹਿ ਬਹੁਤ ਵਿਸਥਾਰਾ। ਕਰ ਇਸਨਾਨ ਤਨ ਚੱਕਰ ਬਣਾਏ, ਅੰਤਰ ਕੀ ਮਲ ਕਬ ਹੀ ਨਾ ਜਾਏ। ਇਤ ਸੰਜਮ ਪ੍ਰਭ ਕਿਨ ਹੀ ਨਾ ਪਾਇਆ। ਭਗਉਤੀ
ਮੁਦਰਾ।
ਮੁਦਰਾ ਮਨ ਮੋਹਿਆ ਮਾਇਆ। ਰਹਾਉ।
ਮਨ ਮੋਹਿਆ ਮਾਇਆ ਕੂੜਾ ਹੈ।
ਪਾਪ ਕਰਹਿ ਪੰਚਾਂ ਕੇ ਬਾਸਰੇ, ਤੀਰਥ ਨਾਇ ਕਹਿ ਸਭ ਉਤਰੇ। ਬਹੁਰ ਕਮਾਵਹਿ ਹੋਇ ਨਿਸੰਕ, ਜਮਪੁਰ ਬਾਂਧ ਖਰੇ ਕਲੰਕ।
ਜਮਪੁਰ ਇੱਥੇ ਵਿਸਰਾਮ ਲਾਉਣਾ ਹੈ। ਬਾਂਧ ਖਰੇ ਕਾਲੰਕ।
ਘੂਗਰ ਬਾਦ ਬਜਾਵਹਿ ਤਾਲਾ, ਅੰਤਰ ਕਪਟ ਫਿਰਹਿ ਬੇਤਾਲਾ। ਵਰਮੀ ਮਾਰੀ ਸਾਪ ਨ ਮੂਆ, ਪ੍ਰਭ ਸਭ ਕਿਛ ਜਾਣੈ ਜਿਨ ਤੂੰ ਕੀਆ। ਕੁੰਵਰ ਤਾਪ ਗੇਰੀ ਕੇ ਬਸਤਰਾ,
ਕੁੰਵਰ ਤਾਪ ਗੇਰੀ ਕੇ ਬਸਤਰਾ।
ਅਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ। ਦੇਸ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਕਾਨ ਫਰਾਏ ਹਰਾਏ ਟੂਕਾ, ਘਰ ਘਰ ਮੰਗੈ ਤ੍ਰਿਪਤਾਵਨ ਤੇ ਚੂਕਾ। ਬਣਤਾ ਛੋੜ ਬਾਦ ਨਦਰ ਪਰ ਨਾਰੀ,
ਬਨਿਤਾ ਛੋੜ ਬਾਦ ਨਦਰ ਪਰ ਨਾਰੀ। ਬਾਦ ਪੋਲਾ ਬੋਲਣਾ ਹੈ, ਬਾਦ ਨਦਰ ਪਰ ਨਾਰੀ, ਇਹ ਵੀ ਵੱਖਰਾ ਬੋਲਣਾ।
ਵੇਸ ਨਾ ਪਾਈਐ ਮਹਾ ਦੁਖਿਆਰੀ। ਬੋਲੇ ਨਾਹੀ ਹੋਏ ਬੈਠਾ ਮੋਨੀ, ਅੰਤਰ ਕਲਪ ਭਵਾਈਐ ਜੋਨੀ। ਅੰਨ ਤੇ ਰਹਤਾ ਦੁਖ ਦੇਹੀ ਸਹਤਾ, ਹੁਕਮ ਨਾ ਬੂਝੈ ਵਿਆਪਿਆ ਮਮਤਾ। ਬਿਨ ਸਤਿਗੁਰ ਕਿਨੈ ਨਾ ਪਾਈ ਪਰਮ ਗਤੇ। ਪੁੱਛੋ ਸਗਲ ਵੇਦ ਸਿਮਰਤੇ।
ਪੁੱਛੋ ਇੱਥੇ ਵਿਸਰਾਮ। ਸਗਲ ਵੇਦ ਸਿਮਰਿਤੇ, ਸਿਮਰਿਤੇ ਕਿਉਂਕਿ ਉੱਤੇ ਟਿੱਪੀ ਹੈ, ਰਾਰੇ ਨੂੰ ਸਿਆਰੀ ਲੱਗਦੀ ਹੈ।
ਮਨਮੁਖ ਕਰਮ ਕਰੈ ਅਜਾਈ, ਜੋ ਬਾਲੂ ਘਰ ਠੌਰ ਨ ਠਾਈ। ਜਿਸਨੂੰ ਭਏ ਗੋਬਿੰਦ ਦਇਆਲਾ।
ਗੋਬਿੰਦ ਦਇਆਲਾ।
ਗੋਬਿੰਦ ਦਇਆਲਾ। ਗੁਰ ਕਾ ਬਚਨ ਤਿਨ ਬਾਧਿਓ ਪਾਲਾ।
ਤਿਨ ਬਾਧਿਓ ਪਾਲਾ।
ਕੋਟ ਮੱਦੇ ਕੋਈ ਸੰਤ ਦਿਖਾਇਆ, ਨਾਨਕ ਤਿਨ ਕੈ ਸੰਗ ਤਰਾਇਆ। ਜੇ ਹੋਵੈ ਭਾਗ ਤਾ ਦਰਸ਼ਨ ਪਾਈਐ, ਆਪ ਤਰੈ ਸਭ ਕੁਟੰਬ ਤਰਾਈਐ। ਰਹਾਉ ਦੂਜਾ।
ਪ੍ਰਭਾਤੀ ਮਹੱਲਾ ਪੰਜਵਾ। ਸਿਮਰਤ ਨਾਮ ਕਿਲ ਬਿਖ ਸਭ ਕਾਟੇ, ਧਰਮ ਰਾਏ ਕੇ ਕਾਗਰ ਫਾਟੇ। ਸਾਧ ਸੰਗਤ ਮਿਲ ਹਰ ਰਸ ਪਾਇਆ, ਪਾਰ ਬ੍ਰਹਮ ਰਿਦ ਮਾਹਿ ਸਮਾਇਆ। RAM ਰਮਤ ਹਰ ਹਰ ਸੁਖ ਪਾਇਆ, ਤੇਰੇ ਦਾਸ ਚਰਨ ਸਰਣਾਇਆ। ਰਹਾਉ। ਚੂਕਾ ਗੌਣ ਮਿਟਿਆ ਅੰਧਿਆਰ, ਗੋਰ ਦਿਖਲਾਇਆ ਮੁਕਤ ਦੁਆਰ। ਹਰ ਪ੍ਰੇਮ ਭਗਤ ਮਨ ਤਨ ਸਾਧ ਰਾਤਾ, ਪ੍ਰਭੂ ਜਨਾਇਆ ਤਬ ਹੀ ਜਾਤਾ। ਘਾਟ ਘਾਟ ਅੰਤਰ ਰਵਿਆ ਸੋਇ, ਤਿਸ ਬਿਨ ਬੀਜੋ
ਤਿਸ ਬਿਨ ਤੇ ਵਿਸਰਾਮ।
ਤਿਸ ਬਿਨ ਬੀਜੋ ਨਾਹੀ ਕੋਇ। ਬੈਰ ਵਿਰੋਧ ਛੇਦੇ ਭੈ ਭਰਮਾ, ਪ੍ਰਭ ਪੁੰਨ ਆਤਮੈ।
ਪ੍ਰਭ ਪੁੰਨ ਆਤਮੈ, ਪੁੰਨ ਆਤਮੈ ਜਿਹੜਾ ਨਾ ਸੰਬੰਧਕ ਪਾਠ ਹੈ।
ਪ੍ਰਭ ਪੁੰਨ ਆਤਮੈ ਕੀਨੇ ਕੀਨੇ ਧਰਮਾ।
ਹਾਂ, ਪ੍ਰਭ
ਮਹਾਤਰੰਗ
ਮਹਾਤਰੰਗ ਤੇ ਤੇ ਵਿਸਰਾਮ।
ਮਹਾਤਰੰਗ ਤੇ ਕਾਂਢੈ ਲਾਗਾ, ਜਨਮ ਜਨਮ ਕਾ ਟੂਟਾ ਗਾਂਢਾ। ਜਾਪ ਤਪ ਸੰਜਮ ਨਾਮ ਸੰਭਾਲਿਆ, ਆਪਣਾ ਠਾਕੁਰ ਨਦਰ ਨਿਹਾਲਿਆ। ਮੰਗਲ ਸੂਖ ਕਲਿਆਣ ਤਿਥਾਈ, ਜਹ ਸੇਵਕ ਗੋਪਾਲ ਗੁਸਾਈ। ਪ੍ਰਭ ਸੁ ਪ੍ਰਸੰਨ ਭਏ ਗੋਪਾਲ,
ਹਾਂ, ਪ੍ਰਭ ਸੁ ਪ੍ਰਸੰਨ ਭਏ ਗੋਪਾਲ।
ਜਨਮ ਜਨਮ ਕੇ ਮਿਟੇ ਬਿਤਾਲ। ਹੋਮ ਜਗ ਉਰਦ ਤਪ ਪੂਜਾ, ਕੋਟ ਤੀਰਥ ਇਸਨਾਨ ਕਰੀਜਾ। ਚਰਨ ਕਮਲ ਨਿਮਖ ਹਿਰਦੈ ਧਾਰੇ, ਗੋਬਿੰਦ ਜਪਤ ਸਭ ਕਾਰਜ ਸਾਰੇ। ਉੱਚੇ ਤੇ ਉੱਚੇ ਤੇ ਉੱਚਾ ਪ੍ਰਭ ਥਾਨ, ਹਰ ਜਨ ਲਾਵਹਿ ਸਹਿਜ ਧਿਆਨ।
ਉੱਚਾ।
ਦਾਸ ਦਾਸਨ ਕੀ ਬਾਂਛਾਉ ਧੂਰ, ਸਰਬ ਕਲਾ ਪ੍ਰੀਤਮ ਭਰਪੂਰ। ਮਾਤ ਪਿਤਾ ਹਰ ਪ੍ਰੀਤਮ ਨੇਰਾ, ਮੀਤ ਸਾਜਨ ਭਰਵਾਸਾ ਤੇਰਾ। ਕਰ ਗਹਿ ਲੀਨੇ ਆਪਣੇ ਦਾਸ, ਜਪ ਜੀਵੈ ਨਾਨਕ ਗੁਣ ਤਾਸ।